ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਰਸ਼ਨ ਘਾਰੂ ਹੈ, ਮੈਂ ਮੋਹਾਲੀ ਦਾ ਰਹਿਣ ਵਾਲਾ। ਦੋਸਤੋ, ਮੈਨੂੰ 14-15 ਸਾਲਾਂ ਤੋਂ ਸਾਹ ਦੀ ਬੜੀ ਪ੍ਰੋਬਲਮ ਸੀ। ਜਦੋਂ ਕਿਤੇ ਬਾਹਰ ਖੇਤਾਂ 'ਚ ਵਗ ਜਾਂਦਾ, ਕਿਤੇ ਕਣਕ ਕੁਤਰਦੇ ਹੁੰਦੇ ਜਾਂ ਕੋਈ ਪਸ਼ੂ ਲੰਘ ਜਾਂਦੇ ਖੇਤਾਂ ਵਿੱਚ ਦੀ, ਤਾਂ ਮੈਨੂੰ ਸਾਹ ਦੀ ਐਡੀ ਪ੍ਰੋਬਲਮ ਹੋ ਜਾਂਦੀ, ਮੇਰੀ ਛਾਤੀ ਜਾਮ, ਮੈਨੂੰ ਛਿੱਕਾਂ ਲੱਗ ਜਾਣੀਆਂ, ਮੇਰੇ ਕੰਨਾਂ 'ਚੋਂ ਸੀਂ ਸੀਂ ਦੀ ਆਵਾਜ਼ ਆਉਂਦੀ। ਮੈਂ ਬੜਾ ਦੁਖੀ ਸੀ। ਕਿਸੇ ਰਿਸ਼ਤੇਦਾਰੀ 'ਚ ਵਗ ਜਾਂਦਾ ਜਾਂ ਕਿਸੇ ਦੋਸਤ ਦੇ ਘਰ ਵਗ ਜਾਂਦਾ ਤਾਂ ਹੱਥ 'ਚ ਮੇਰੇ ਰੁਮਾਲ ਹੀ ਰਹਿੰਦਾ ਸੀਗਾ, ਵੀ ਮੈਨੂੰ ਐਂ ਇੱਦਾਂ ਲੱਗਦਾ ਸੀ ਵੀ ਮੇਰੇ ਦੋਸਤ ਮੇਰੇ ਤੋਂ ਕੁਛ ਨਫ਼ਰਤ ਕਰਨ ਲੱਗ ਗਏ, ਵੀ ਮੇਰੇ ਨਾਲ ਗੱਲ ਕਰਨ ਤੋਂ ਵੀ ਕੰਨੀ ਕਤਰਾਉਣ ਲੱਗ ਗਏ, ਵੀ ਇਸ ਨੂੰ ਕੋਈ ਭਿਆਨਕ ਬਿਮਾਰੀ ਹੋ ਸਕਦੀ ਹੈ। ਮੈਂ ਪਰੇਸ਼ਾਨ ਬਹੁਤ। ਦੋਸਤੋ, ਮੈਂ ਆਪਣਾ ਇਲਾਜ ਕਰਾਉਣ ਵਾਸਤੇ ਚੰਡੀਗੜ੍ਹ ਗਿਆ, ਦਿੱਲੀ ਗਿਆ, ਲੁਧਿਆਣੇ ਵੀ ਔਰ ਰਾਜਸਥਾਨ ਦੇ ਗੰਗਾ ਨਗਰ ਤੋਂ ਵੀ ਮੈਂ ਦਿਖਾਇਆ, ਇਲਾਜ ਕਰਾਇਆ, ਪਰ ਕਿਤੇ ਮੈਨੂੰ ਰਾਹਤ ਨਹੀਂ ਮਿਲੀ। ਇੱਥੋਂ ਤੱਕ ਕਿ ਮੈਂ ਜ਼ਿੰਦਗੀ ਤੋਂ ਅੱਕ ਚੁੱਕਿਆ ਸੀ। ਰੱਬ ਨੂੰ ਕਦੇ ਕਦੇ ਤਾਂ ਇਹ ਕਹਿੰਦਾ ਵੀ ਮਾਲਕਾ, ਐਦੂ ਤਾਂ ਮੈਨੂੰ ਚੱਕ ਹੀ ਲੈ। ਇੱਕ ਵਾਰ ਤਾਂ ਇਸ ਤਰ੍ਹਾਂ ਦੀ ਸਥਿਤੀ ਆਈ ਕਿ ਰਾਤ ਨੂੰ ਮੈਂ ਇਕੱਲਾ ਮੇਰੇ ਫਲੈਟ ਦੇ ਵਿੱਚ ਪਿਆ, ਮੇਰਾ ਅਚਨਚੇਤ ਸਾਹ ਰੁਕ ਗਿਆ। ਉਹ ਤਾਂ ਕੁਦਰਤੋਂ ਮੇਰੇ ਹੱਥ ਦੇ ਵਿੱਚ ਸਾਹ ਵਾਲਾ ਕੀ ਉਹਨੂੰ ਬੋਲਦੇ ਆ, ਤੇ ਉਹ ਮੇਰੇ ਕੋਲ ਸੀ ਮਸ਼ੀਨ, ਮੈਂ ਉਹਦੇ ਨਾਲ ਸਾਹ ਲਿਆ ਤੇ ਦਵਾ ਦਵ ਬਾਹਰ ਨਿਕਲਿਆ। ਰਾਤ ਨੂੰ ਤਕਰੀਬਨ 1:30-2 ਵਜੇ ਜਾ ਕੇ ਮੈਂ ਹਸਪਤਾਲ ਪਹੁੰਚਿਆ, ਬਾਈਕ ਲੈ ਕੇ ਜਾ ਕੇ ਹਸਪਤਾਲ 'ਚ ਜਾ ਕੇ ਦੱਸਿਆ। ਉਹਨਾਂ ਨੇ ਮੇਰੇ ਇੰਜੈਕਸ਼ਨ ਲਾਏ ਔਰ ਮੈਨੂੰ ਐਡਮਿਟ ਕੀਤਾ ਔਰ ਮੈਨੂੰ ਭਾਫ ਦਿੱਤੀ, ਸਟੀਮ ਦਿੱਤੀ। ਉਹਦੇ ਨਾਲ ਮੈਨੂੰ ਕਿਤੇ ਜਾ ਕੇ ਸਾਹ ਆਉਣ ਲੱਗਿਆ। ਪਰ ਮੈਂ ਫਿਰ ਦੁਖੀ ਵੀ ਰੋਜ਼ ਮੈਂ ਭਾਫਾਂ ਕਿੱਥੋਂ ਲਊਂਗਾ, ਸਟੀਮ ਕਿੱਥੋਂ ਲਊਂਗਾ, ਹਰ ਟਾਈਮ ਤਾਂ ਮੇਰੇ ਕੋਲੇ ਹੋਣੀ ਨਹੀਂ, ਮੈਂ ਬਾਹਰ ਵੀ ਜਾਣਾ, ਮੇਰਾ ਕੰਮ ਧੰਦੇ ਜਾਣਾ। ਜਦੋਂ ਕਿਤੇ ਮੈਂ ਖੇਤਾਂ 'ਚ ਚਲਿਆ ਜਾਂਦਾ, ਸਾਡੇ ਜਦੋਂ ਕਣਕ ਕੁਤਰਦੇ ਤਾਂ ਦੇਖਦਾ ਵੀ ਹੜੰਬਾ ਚੱਲ ਰਿਹਾ, ਕੰਪੈਨ ਚੱਲ ਰਹੀ ਹੈ, ਉਦੋਂ ਤਾਂ ਮੇਰਾ ਬਹੁਤ ਬੁਰਾ ਹਾਲ ਹੋ ਜਾਂਦਾ। 2-2 3-3 ਦਿਨ ਮੈਨੂੰ ਸਾਹ ਨਾ ਆਉਂਦਾ, ਛਾਤੀ ਜਾਮ ਜਾਣੀ, ਛਾਤੀ 'ਚ ਰੇਸ਼ਾ ਜੰਮ ਜਾਣਾ, ਸਾਹ ਮੈਨੂੰ ਐਦਾਂ ਆਉਂਦਾ ਵੀ ਬਹੁਤ ਮੁਸ਼ਕਲ ਹੋ ਜਾਂਦੀ। ਕਈ ਵਾਰੀ ਤਾਂ ਐਦਾਂ ਲੱਗਦਾ ਵੀ ਸਾਹ ਹੁਣ ਮੁਸ਼ਕਲ ਆਉਣਾ ਹੀ ਨਹੀਂ ਹੈਗਾ। ਬੜਾ ਪਰੇਸ਼ਾਨ। ਇੱਕ ਦਿਨ ਮੇਰੇ ਇੱਕ ਦੋਸਤ ਨੇ ਮੇਰੇ ਕੋਲ ਆ ਕੇ ਮੈਨੂੰ ਆਖਿਆ, ਤੂੰ ਘਬਰਾ ਨਾ ਦੋਸਤਾ, ਹਰ ਚੀਜ਼ ਦਾ ਇਲਾਜ ਹੈ। ਮੈਂ ਕਿਹਾ ਵੀ ਮੁਸ਼ਕਲ ਹੈ। ਮੈਂ ਦਿੱਲੀ ਤੋਂ ਇਲਾਜ ਕਰਾ ਲਿਆ, ਲੁਧਿਆਣੇ ਤੋਂ ਇਲਾਜ ਕਰਾ ਲਿਆ, ਰਾਜਸਥਾਨ ਗੰਗਾ ਨਗਰ ਮੈਂ ਜਾਇਆ, ਚੰਡੀਗੜ੍ਹ ਮੈਂ ਜਾਇਆ, ਦੋਸਤਾ ਮੁਸ਼ਕਲ ਹੈ, ਇਹ ਤਾਂ ਮੈਨੂੰ ਲੱਗਦਾ ਵੀ ਸਾਹ ਆਉਂਦਾ ਆਉਂਦਾ ਇੱਕ ਨਾ ਇੱਕ ਦਿਨ ਰੁਕ ਹੀ ਜਾਣਾ। ਇਸ ਤਰ੍ਹਾਂ ਦੀ ਸਥਿਤੀ ਮੇਰੀ ਹੋ ਜਾਂਦੀ ਸੀ। ਉਹਨੇ ਮੈਨੂੰ ਬੜਾ ਹੌਸਲਾ ਦਿੱਤਾ, ਕਹਿੰਦਾ ਤੂੰ ਮੇਰੇ ਨਾਲ ਚੱਲ, ਤੇਰਾ ਮੈਂ ਪੱਕਾ ਸ਼ਰਤੀਆ ਇਲਾਜ ਤੇਰਾ ਮੈਂ ਕਰਵਾਵਾਂਗਾ। ਮੈਂ ਉਹਦੇ ਨਾਲ ਉਹਦੇ ਕਹਿਣ ਤੇ ਡਾਕਟਰ ਮੈਡਮ ਸ਼ਾਰਦਾ ਦੇ ਹਸਪਤਾਲ ਮੋਹਾਲੀ ਗਿਆ। ਦੋਸਤੋ, ਉਹਨਾਂ ਦਾ ਹਸਪਤਾਲ ਮੋਹਾਲੀ ਵੀ ਹੈ ਔਰ ਲੁਧਿਆਣੇ ਵੀ ਹੈ। ਮੈਂ ਕਦੇ ਲੁਧਿਆਣੇ ਤੋਂ ਹੁਣ ਦਵਾਈ ਲਿਆਉਣਾ ਤੇ ਕਦੇ ਮੋਹਾਲੀ ਤੋਂ ਦਵਾਈ ਲੈ ਕੇ ਆਉਣਾ। ਜਦੋਂ ਮੈਂ ਉਹਨਾਂ ਕੋਲੇ ਗਿਆ, ਮੈਡਮ ਨੇ ਮੈਨੂੰ ਸਾਰਾ ਚੈੱਕਅਪ ਕੀਤਾ, ਮੇਰੇ ਟੈਸਟ ਕਰਵਾਏ ਤੇ ਮੈਡਮ ਨੇ ਮੈਨੂੰ ਦਵਾਈ ਸ਼ੁਰੂ ਕਰ ਦਿੱਤੀ ਮੇਰੀ। ਦੋਸਤੋ, ਮੈਂ ਪਹਿਲੇ 2-3 ਦਿਨਾਂ ਤੋਂ ਵੀ ਮੈਨੂੰ ਰਾਹਤ ਮਿਲਣੀ ਸ਼ੁਰੂ ਹੋ ਗਈ। ਮੇਰਾ ਸਾਹ ਸੌਖਾ ਹੋਣ ਲੱਗ ਗਿਆ। ਮੈਨੂੰ ਥੋੜ੍ਹਾ ਜਿਹਾ ਇਦਾਂ ਲੱਗਣ ਲੱਗਿਆ ਵੀ ਹੁਣ ਤੂੰ ਜ਼ਿੰਦਗੀ ਜਿਉ ਸਕਦਾ। ਹੌਸਲਾ ਬੁਲੰਦ ਹੋ ਗਏ ਮੇਰੇ। ਮੈਂ ਲਗਾਤਾਰ ਦਵਾਈ ਸ਼ੁਰੂ ਰੱਖੀ।
ਮਹੀਨਾ, 15 ਦਿਨ, 2 ਮਹੀਨੇ, 2.5 ਮਹੀਨੇ, 3 ਮਹੀਨੇ। ਦੋਸਤੋ, ਅੱਜ ਮੈਨੂੰ 6-7 ਮਹੀਨਿਆਂ ਦੇ ਤਕਰੀਬਨ ਦਵਾਈ ਲੈਂਦੇ ਨੂੰ ਹੋ ਗਏ ਔਰ ਮੈਂ ਹੁਣ ਦਵਾਈ ਬੰਦ ਕਰ ਚੁੱਕਿਆ। ਔਰ ਬਿਲਕੁਲ ਪਹਿਲਾਂ ਤਾਂ ਮੈਨੂੰ ਬੱਸ ਥੋੜੀ ਜਿਹੀ ਭੱਜ ਕੇ ਬੱਸ ਚੜ੍ਹਦਾ ਤਾਂ ਸਾਹ ਚੜ ਜਾਂਦਾ ਸੀ, ਤੇ ਹੁਣ ਮੈਂ ਗਰਾਊਂਡ ਜਾਂਦਾ ਔਰ ਮੈਂ 2 ਟਾਈਮ ਸੈਰ ਕਰਦਾ, ਮੈਂ ਭੱਜਦਾ ਵੀ ਹਾਂ ਔਰ ਮੈਂ ਫੁੱਟਬਾਲ ਖੇਡਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਮੈਂ ਸ਼ੁਕਰ ਕਰਦਾ ਮੇਰੇ ਮਾਲਕ ਦਾ ਔਰ ਮੈਡਮ ਡਾਕਟਰ ਸ਼ਾਰਦਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਮੇਰੇ ਸਾਹ ਤੋਂ ਮੈਨੂੰ ਰਾਹਤ ਮਿਲੀ ਆ ਔਰ ਮੈਨੂੰ ਲੱਗਦਾ ਹੈ ਵੀ ਹੁਣ ਮੈਂ ਲੰਮੀ ਜ਼ਿੰਦਗੀ ਜਿਉ ਸਕਦਾ, ਮੈਨੂੰ ਕਦੇ ਵੀ ਐਸੀ ਪ੍ਰੋਬਲਮ ਨਹੀਂ ਆਊਗੀ। ਧੰਨਵਾਦ ਡਾਕਟਰ ਮੈਡਮ ਸ਼ਾਰਦਾ ਜੀ। ਸਤਿ ਸ਼੍ਰੀ ਅਕਾਲ ਦੋਸਤੋ।